ਪੂਰਾ ਕੁੱਟ ਚਾਨ ਬਖਾਣ ਦਾ ਲੈ ਗਿਆ ਜੀ ਇਹ ਇਹ ਗੱਲ ਆ ਉਧਰੋਂ ਆ ਕੇ ਆਪਾਂ ਇੱਧਰ ਆਉਣਾ ਯਾਰ ਮੈਂ ਤਾਂ ਬਤਕਾਂ ਪੜਾਈ ਆ ਆਪਾਂ ਪੜਾ ਕੇ ਮੈਂ ਦੇਖੇ ਵਿਆਹ ਕਰ ਪੈਣੇ ਹਾਂ ਜੀ ਹਾਂ ਜੀ 25 ਰਾਤ ਮਲੇਟ ਰਾਤ ਕੋਈ ਲੋਕ ਕਿੰਨੀ ਹੈ ਪੂਰੀ ਆਈ ਹੈ ਕਾ ਉਹ ਰਾਤ ਮਤੀ ਆਈ ਪੀ ਬਦਨਾ ਹਾਂ ਸੁਦਰ ਬਲਜੀ ਮੈਂ ਹਾਂ ਜੀ ਭਾਜੀ ਕੀ ਨਾਮ ਆ ਟੋੜਾਈ ਮੇਰਾ ਨਾਮ ਗੁਰਨਾਮ ਸਿੰਘ ਜੀ ਇੱਕ ਦੁਕਾਨ ਕਿੱਥੇ ਰਹੇਗੀ ਕੀ ਨਾਮ ਆ ਦੁਕਾਨ ਦਾ ਜੀ ਦੁਕਾਨ ਜਿਹੜਾ ਇਹ ਸੈਂਟਰ ਹੈ ਜੀ ਮਾ ਸਰਸਵਤੀ ਦੇ ਨਾਂ ਤੇ ਤੇ ਇਹ ਗੁਗਾ ਮੇੜੀ ਚੌਕ ਚ ਪੈਂਦਾ ਹੈ ਜੀ ਤੇ ਸਵੇਰੇ ਜਦੋਂ ਇਹ ਖੋਲਿਆ ਗਿਆ ਤੇ ਦੇਖਿਆ ਜੇ ਵੀ ਸ਼ਟਰ ਖੋਲਿਆ ਤੇ ਸਾਹਮਣੇ ਮੋੜਾ ਦੇਖਿਆ ਜੀ ਤੇ ਮਤਲਬ ਉਹਦੇ ਸਾਡੇ ਮਤਲਬ ਤੁਸੀਂ ਨਹੀਂ ਆਉਣ ਲੱਗੇ ਵੀ ਕੁਝ ਨਾ ਕੁਝ ਵਾਰਦਾਤ ਹੋ ਗਈ ਜਦੋਂ ਅੰਦਰ ਆ ਕੇ ਦੇਖਿਆ ਜੇ 10 ਲੈਪਟਾਪ ਜਿਹੜੇ ਆ ਉਹ ਗਾਇਬ ਸੀਗੇ ਤੇ ਬਹੁਤ ਵੱਡਾ ਨੁਕਸਾਨ ਹੋ ਗਿਆ ਜੀ ਸਾਡਾ ਤੇ ਬੱਚੇ ਵਿਚਾਰੇ ਮੋੜ ਮੋੜ ਕੇ ਗਏ ਆ ਅੱਜ ਤੇ ਉਮੀਦ ਨਹੀਂ ਸੀ ਵੀ ਇਦਾਂ ਦਾ ਕੁਝ ਹੋ ਸਕਦਾ ਨਾ ਹੀ ਅਸੀਂ ਸੋਚਿਆ ਹੋਣਾ ਇਸ ਕਰਕੇ ਪ੍ਰਸ਼ਾਸਨ ਨੂੰ ਵੀ ਰਿਕਵੈਸਟ ਕਰਦੇ ਆ ਵੀ ਭਾਈ ਇਹਨਾਂ ਚੋਰਾਚਾਰਾਂ ਤੇ ਥੋੜਾ ਜਿਹਾ ਲਗਾਮ ਲਗਾਈ ਜਾਵੇ ਤਾਂ ਕਿ ਆਮ ਜਨਤਾ ਥੋੜੀ ਹੈ ਉਹਨਾਂ ਲਈ ਰਹਿਣਾ ਵੀ ਸੁੱਖਾ ਹੋ ਜੇ ਸਾਡੇ ਵੀ ਬਰਾ ਮਦਦ ਕਰਕੇ ਤੇ ਸਾਡੇ ਵੀ ਜਿਹੜੀ ਹੈ ਮਤਲਬ ਆਹ ਜੇ ਲੈਪਟਾਪ ਜੇ ਇਹਨਾਂ ਦੇ ਮੇਹਰ ਸਦਕਾ ਮਿਲ ਜਾਂਦੇ ਜੀ ਤਾਂ ਮਿਹਰਬਾਨੀ ਹੋਊਗੀ ਕਿਉਂਕਿ ਮੈਨੂੰ ਲੱਗਦਾ ਤਾਂ ਹੈ ਨਹੀਂ ਕਿ ਕਿਉਂਕਿ ਚੋਰਾ ਦੇ ਕਮਿਊਨਿਟੀ ਹੁੰਦੇ ਹੈਗੇ ਆਈ ਥਿੰਕ ਤਾਂ ਮੈਂ ਦੇਖਿਆ ਨਹੀਂ ਜੀ ਕਿ ਮਤਲਬ ਵਾਪਸ ਕੋਈ ਚੀਜ਼ ਬੰਦੀ ਹੈ ਇਸੇ ਨੂੰ ਅਬ ਇਹਨਾਂ ਕੀ ਹੱਥ ਜੋੜ ਕੇ ਕਿ ਇਹ ਸਾਡਾ ਕੋਈ ਹੱਲ ਕੀਤਾ ਜਾਵੇ ਜੀ ਕੁਝ ਹੁੰਦਾ ਕਿੰਨਾ ਕ ਨੁਕਸਾਨ ਹੋ ਗਿਆ ਵੀਰ ਜੀ ਨੁਕਸਾਨ ਤਾਂ ਵੀਰ ਜੀ ਇੱਕ ਲੈਪਟਾਪ 25000 ਤੋਂ 30000 ਦੇ ਵਿੱਚ ਹੈ ਤਾਂ ਇਤਨ ਲੱਗਦਾ ਆਪਾਂ ਕਹਿ ਸਕਦੇ ਹਾਂ ਨੁਕਸਾਨ ਕਿੰਨਾ ਹੈ ਤੇ ਕਿੰਨੇ ਲੈਪਟੋਪ ਲੈ ਕੇ ਜੀ 10 ਲੈਪਟੋਪ ਤਾਂ ਤੇ ਤੁਹਾਨੂੰ ਕੋਈ ਇਹ ਲੱਗਦਾ ਸ਼ੱਕ ਸ਼ੁੱਕ ਕਿਸੇ ਤੇ ਜਾਂ ਫਿਰ ਕੋਈ ਜੀ ਇੱਦਾਂ ਤਾਂ ਨਹੀਂ ਸਾਡੇ ਕੋਲ ਤਾਂ ਬੱਚੇ ਆਉਂਦੇ ਜੀ ਪੜ੍ਹਨ ਕਈ ਵਾਰ ਮੁੰਡੇ ਮੁੰਡੇ ਇੱਦਾਂ ਦੇ ਵੀ ਆਏ ਜੀ ਤੇ ਨਸ਼ਾ ਕਰਦੇ ਆ ਜੀ ਕੀ ਮਤਲਬ ਇਹ ਨਹੀਂ ਪਤਾ ਕਿ ਕੌਣ ਆਇਆ ਕੌਣ ਨਹੀਂ ਆਇਆ ਕਿਉਂਕਿ ਹਮ ਜਨਤਾ ਸਾਡੇ ਕੋਲ ਸਕੂਲ ਨੂੰ ਕੰਪਿਊਟਰ ਸੇ ਕਰ ਲਈ ਜਾਂਦੀ ਹੈ। ਇਹ ਇਸ ਕਰਕੇ ਕੋਈ ਅਤਤ ਅਸੀਂ ਕਹਿ ਨਹੀਂ ਸਕਦੇ ਜੀ ਕਿ ਦਾ ਕੰਮ ਹੋ ਰਿਹਾ ਹੈ। ਤੇ ਮੌਕੇ ਤੇ ਕੋਈ ਪੁਲਿਸ ਅਧਿਕਾਰੀ? ਹਾਂ ਜੀ ਸਵੇਰੇ ਅਸੀਂ ਕੰਪਲੀਟ ਲਿਖਾਈ ਦਰਖਾਸਤ ਦਿੱਤੀ ਹੈ ਜੀ ਮੌਕੇ ਤੇ ਆਈ ਵੀ ਹੈ। ਔਰ ਦੇਖ ਕੇ ਉਹ ਆਪ ਦੀ ਕਾਰਵਾਈ ਪਾ ਕੇ ਗਈ ਫੋਟੋ ਫੋਟਾ ਕਿਚਕਿਲਾ ਕੀ ਹੈ ਵੀਡੀਓ ਬਣਾ ਕੇ ਦੀ ਹੈ। ਤੇ ਮਰਜੀ ਦੇਖੋ ਜੀ ਅੱਗੇ ਕੀ ਕਾਰਵਾਈ ਹੁੰਦੀ ਹੈ। ਕੀ ਕਹਿ ਕੇ ਗਿਆ ਕੁਝ ਦੱਸ ਕੇ ਗਿਆ ਇਸ ਬਾਰੇ ਕੋਈ ਜਾਣਕਾਰੀ ਦੇ ਕੇ ਗਿਆ ਤੁਹਾਨੂੰ ਜੀ? ਕੋਸ ਉਹਨਾਂ ਨੇ ਕਿਹਾ ਕਹਿੰਦੇ ਕਰਦੇ ਆਂ ਕੁਛ ਕੁਛ ਯਸ਼ ਕਰਦੇ ਆਂ ਕਿ ਸਵੇਰ ਗਈ ਵੀ ਸੀਗੀ ਇੱਕ ਦੋ ਘਰਾਂ ਦੇ ਅਸੀਂ ਵੀ ਨਾਲ ਹੀ ਗਏ ਸੀਗੇ ਤੇ ਜਿੱਥੇ ਉਹਨਾਂ ਨੂੰ ਸ਼ੱਕ ਲੱਗਿਆ ਜਾਂ ਮਤਲਬ ਸਾਨੂੰ ਵੀ ਸੀਗਾ ਵੀ ਇੱਧਰ ਕੋਈ ਹੋ ਸਕਦਾ ਹੈ ਪਰ ਇਹੋ ਜਿਹੀ ਤਾਂ ਕੋਈ ਗੱਲ ਲੱਗੀ ਨਹੀਂ ਜੋ ਤੇ ਬਾਕੀ ਹੁਣ ਦੇਖੋ ਜੀ ਅੱਗੇ ਕੀ ਕਰ ਹੋ ਜਾਂਦੀ ਹੈ ਇਹ ਭਾਜੀ ਜਿੱਧਰੋਂ ਆਏ ਸੀ ਉਧਰੋਂ ਹੀ ਨਿਕਲੇ ਆ ਕੇ ਕੋਈ ਮੇਨ ਗੇਟ ਤੋਂ ਨਿਕਲੇ ਨਹੀਂ ਜੀ ਇਹ ਤਾਂ ਬੰਦ ਪਿਆ ਸੀ ਸ਼ਟਰ ਤਾਂ ਜੀ ਪਿੱਛੋਂ ਕੱਢ ਕੇ ਲੈ ਗਿਆ ਸੁਰਖਰਾਜ ਜਿਹੜਾ ਤੁਸੀਂ ਦੇਖਿਆ ਨਾ ਜੀ ਇਹਦੇ ਚੋਂ ਇੱਕ ਕੱਢ ਕੇ ਲੈ ਗਏ ਟੀ ਮੰਗੇ ਕਰਦੋਂ ਪ੍ਰਸ਼ਾਸਨ ਤੋਂ ਹੀ ਆਸ ਆਸਾ ਚੋਂ ਕਿ ਬੇਨਤੀ ਕਰਦੇ ਆ ਜੀ ਕਿ ਮਤਲਬ ਜੇ ਸਾਡਾ ਕੋਈ ਨੁਕਸਾਨ ਰਿਕਵਰੀ ਹੋ ਸਕਦੀ ਹੈ ਜੀ ਤਾਂ ਮਿਹਰबानी ਹੋਊਗੀ ਇਹ ਬਹੁਤ ਵੱਡਾ ਨੁਕਸਾਨ ਹੋਇਆ ਜੀ ਤੇ ਤੁਹਾਡਾ ਕੰਮ ਕਾਜ ਹੁਣ ਕਿ ਠਾਪ ਰੋਗਾ ਜੀ ਬੱਚੇ ਉਹਨਾਂ ਚਿਰ ਤਾਂ ਬੰਦੀ ਰਹਿਣੇ ਚ ਸੈਂਟਰ ਉਹਨਾਂ ਚਿਰ ਤਾਂ ਬੱਚੇ ਵੀ ਪੁਛਾਰੇ ਕੀ ਕਰਨਗੇ ਆ ਕੇ ਬੈਠਣਗੇ ਕੀ ਸਿੱਖਣਗੇ ਤੇ ਅਸੀਂ ਤਾਂ ਇਹ ਵੀ ਪ੍ਰੈਸ ਕਰਦੇ ਆ ਕਿ ਤੁਸੀਂ ਜੁਮੈਟ ਕਰ ਸਕਦੇ ਹੋ ਇਸ ਕਰੋ ਇਸ ਨੂੰ ਤਾਂ ਕਿ ਅੱਗੇ ਤੋਂ ਵੀ ਮਤਲਬ ਇਹਨਾਂ ਚੀਜ਼ਾਂ ਤੋਂ ਬਚੇ ਰਹੀਏ ਜੀ ਤਾਂ ਹੌਸਲਾ ਨਹੀਂ ਪੈਣਾ ਜੀ ਹੁਣ ਤਾਂ ਕੰਮ ਕਰਨ ਦਾ ਹੋਰੇ ਕਿ ਜੇ ਉਹਰੇ ਮਗਲਾ ਡੰਸਾਂ ਹੋਏ ਤਾਂ ਬਾਅਦ ਵੀ ਅਸੀਂ ਦੁਬਾਰਾ ਪੈਸੇ ਲਾ ਕੇ ਵੀ ਜੇ ਉੱਥੇ ਲੋਕੀ ਕਰਕੇ ਬੈਠਾਂਗੇ ਵੀ ਤਾਂ ਫਿਰ ਉਹਦੀ ਵੀ ਕੋਈ ਸਿਕਿਉਰਟੀ ਨਹੀਂ ਹੁੰਦੀ